ਜਿਵੇਂ ਭਗਵੰਤ ਮਾਨ ਦੂਜਿਆਂ ਨੂੰ ਕਹਿੰਦਾ ਨਾ ਕਿ ਝੂਠ ਬੋਲਦੇ ਸੀ ਆਗੂ, ਇਹ ਪੈਸੇ ਖਾਂਦੇ ਸੀ, ਇਹ ਲੁਟੇਰੇ ਸੀ, ਅੱਜ ਭਗਵੰਤ ਦਾ ਇੱਕ ਕੋਰਾ ਝੂਠ, ਚਿੱਟਾ ਚਿੱਟਾ ਝੂਠ ਉਹਦਾ ਫੜ ਕੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਬੇਨਕਾਬ ਕਰਨ ਲੱਗਿਆ। ਪਹਿਲਾਂ ਇੱਕ ਵਾਰ ਇਹਦੀ ਜ਼ਰਾ ਵੀਡੀਓ ਗੌਰ ਨਾਲ ਸੁਣੋ ਤੁਸੀਂ।
ਮੈਂ ਮੈਨੂੰ ਬੋਲਿਆ ਜੀ। ਬਘਰੌਲ ਪਿੰਡ ਹੈ, ਦਿੜਬਾ ਹਲਕੇ ਦਾ ਹੀ ਹੈ, ਆ ਨਾਲ ਹੀ ਇੱਥੋਂ ਬਘਰੌਲ, ਹਾਂ, ਲਾਸਟ ਪਿੰਡ ਹੈ ਅ, ਉਦੋਂ ਅੱਗੇ ਪਟਿਆਲਾ 'ਚ। ਉੱਥੇ ਅ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉੱਥੇ ਇੱਕ ਸੂਏ ਦੇ ਉੱਤੇ ਪੁਲ ਬਣਾਉਣਾ ਹੈ। ਹਾਲਾਂਕਿ ਉਹ ਸੂਆ ਕਿਤੇ ਅ, ਕੋਈ ਕਿਤੇ ਸ਼ਹਿਰ ਨੂੰ ਨਹੀਂ ਜਾਂਦਾ, ਖੇਤਾਂ ਨੂੰ ਹੀ ਜਾਂਦਾ ਹੈ। ਉਹ ਕਹਿੰਦੇ ਜੀ ਪੁਲ ਬਣਾ ਦਿਓ, ਸਾਡੇ ਰੇੜੇ ਤੇ ਟਰੈਕਟਰ ਲੰਘਣੇ ਨੇ। ਮੈਂ ਡੀਸੀ ਸਾਹਿਬ ਨੂੰ ਕਿਹਾ, ਆਹ ਪੁਲ ਬਣਾ ਦਿਓ ਜੀ ਬੀ ਐਂਡ ਆਰ ਤੋਂ। ਉਹ ਕਹਿੰਦੇ ਜੀ ਬਜਟ ਨਹੀਂ ਹੈ। ਮੈਂ ਕਿਹਾ ਚਲੋ ਅੱਧ ਪਚੱਧ ਮੈਂ ਦੇ ਦੂੰਗਾ ਜੀ ਇੱਧਰੋਂ। ਕਹਿੰਦੇ ਠੀਕ ਹੈ ਜੀ। ਐਸਟੀਮੇਟ ਲਗਵਾ ਲਿਆ ਜੀ। ਐਸਟੀਮੇਟ ਕਿੰਨੇ ਦਾ ਬਣਾਇਆ ਜੀ? ਇੱਕ ਕਰੋੜ ਅੱਠ ਲੱਖ ਦਾ। ਮੈਂ ਕਿਹਾ ਮੈਂ ਪੰਜਾਹ ਲੱਖ ਦਾ ਇੱਥੋਂ ਮੰਗਣਗੇ ਹੁਣੇ। ਮੈਂ ਕਿਹਾ ਮੇਰਾ ਇੱਕ ਦੋਸਤ ਹੈ, ਉਹ ਉਹ ਇੰਜੀਨੀਅਰ ਆ ਉਹ ਵੀ, ਉਹ ਕਹਿੰਦਾ ਕਈ ਵਾਰੀ ਪ੍ਰਾਈਵੇਟ ਐਸਟੀਮੇਟ ਲਵਾਉਣੇ ਹੋਣ ਮੈਂ ਇੱਥੋਂ ਲਵਾ ਲੈਂਦਾ। ਮੈਂ ਉਹਨੂੰ ਕਹਤਾ ਯਾਰ ਐਸਟੀਮੇਟ ਲਾ ਕੇ ਦੇ ਯਾਰ, ਪੁਲ ਬਣਾਉਣਾ। ਤੁਹਾਨੂੰ ਯਕੀਨ ਆ ਜਾਊਗਾ ਪਿੰਡ ਵਾਲਿਓ ਕਿ ਉਹ ਬਘਰੌਲ ਪਿੰਡ 'ਚ ਪੁਲ ਬਣਾ ਰਹੇ ਆ, ਕਿੰਨੇ 'ਚ ਬਣਾ ਰਹੇ ਆ? ਛੇ ਲੱਖ ਰੁਪਏ 'ਚ। ਉਹੀ ਪੁਲ ਕਰੋੜ ਰੁਪਇਆ ਸਿੱਧੇ ਹੀ ਖਾਂਦੇ ਨੇ ਜੀ ਤਾਂ।
ਆ ਫੜੋ, ਉਹ ਨਾ ਬੰਦ ਕਰ ਦਿਓ ਜੀ। ਦੋਸਤੋ, ਇੱਕ ਚੀਫ ਮਿਨਿਸਟਰ ਹੈ ਪੰਜਾਬ ਦਾ ਔਰ ਇਹ ਦੂਸਰੀ ਵਾਰੀ ਐਮਪੀ ਬਣਿਆ ਸੀ ਜਦੋਂ ਇਹਨੇ ਇਹ ਕੋਰਾ ਝੂਠ ਬੋਲਿਆ। ਮੈਂ ਸਪੈਸ਼ਲੀ ਦਿੜਬੇ ਦੇ ਬਗੜੌਲ ਪਿੰਡ ਵਿੱਚ ਝੰਬੋ ਆ ਜਿਹੜਾ ਛੋਟਾ ਨਾਲਾ, ਉੱਥੇ ਖੜਾ। ਇੱਕ ਵਾਰੀ ਬੇਟੇ ਦਿਖਾਓ ਸਾਰਾ, ਆਹ ਦੇਖ ਲਓ ਜੀ। ਤੇ ਆ ਪਿੱਛੇ ਹਟੋ ਜਰਾ ਹੁਣ ਤੁਸੀਂ ਸਾਰੇ ਥੋੜਾ ਥੋੜਾ ਪਿੱਛੇ ਹਟੋ, ਦਿਖਾਓ ਸਾਰਾ, ਦਿਖਾ ਦਿਆ ਪੁਲ ਕਿਹੜਾ ਬਣਿਆ ਹੋਇਆ ਜੀ। ਆ ਪਾਈਪ ਦਿਖਾ ਟੁੱਟਾ, ਆ ਪਾਈਪ ਦਿਖਾ ਇਧਰਲੇ ਪਾਸੇ, ਆ ਪਿੱਛੇ ਦਿਖਾ। ਆ ਸਾਰਾ, ਇਹ ਸਾਰਾ ਝੰਬੋ ਡਰੇਨ, ਝੰਬੋ ਡਰੇਨ, ਝੰਬੋ ਡਰੇਨ। ਆ ਪਿੱਛੇ ਨੂੰ ਆ ਜਾ ਹੁਣ ਮੇਰੇ ਕੋਲ ਆ ਜਰਾ। ਇਹ ਇਹ ਜਿਹੜਾ ਜੋ ਕੁਝ ਵੀ ਇਹਨੇ ਕੀਤਾ, ਸਰਪੰਚ ਹੈ ਪੁਰਾਣਾ ਸਾਬਕ, ਇਹਦਾ ਨਾਮ ਤਾਰੀ ਸਰਪੰਚ ਹੈ। ਔਰ ਇਹਨਾਂ ਨੇ, ਇਹਨਾਂ ਤੋਂ ਹੁਣ ਸੁਣੋ ਕਿ ਅਸਲੀਅਤ ਕੀ ਸੀਗੀ। ਆਹ ਜਿਹੜਾ ਪਾਈਪ ਵੀ ਪਾਇਆ ਨਾ ਇੱਕ, ਇਹਦੇ ਨਾਲ ਦੇ ਇਹਨਾਂ ਨੇ ਦੋ ਦੋ ਪਾਈਪ ਪਾਏ ਸੀ, ਇੱਕ ਕਿਤੇ ਚੋਰੀ ਚਾਰੀ ਹੋ ਗਿਆ, ਕੱਲਾ ਇੱਕ ਪਾਈਪ ਹੈ ਇੱਥੇ। ਤੇ ਆ ਤੁਸੀਂ ਇੰਨਾ ਕੁ ਦੇਖ ਸਕਦੇ, ਇਹ ਸਰਪੰਚ ਤਾਰੀ ਨੇ ਇਹ ਕੰਮ ਜਿਹੜਾ ਹੋਇਆ, ਇੰਨਾ ਕੁ ਪਾਣੀ ਲੰਘਣ ਜੋਗਾ, ਇਹ ਸਰਪੰਚ ਤਾਰੀ ਨੇ ਕਰਵਾਇਆ। ਯਾਰੋ ਯਾਰ, ਪਿੰਡ ਦਾ ਇੱਕ ਸਾਦਾ ਬੰਦਾ ਵੀ ਇੰਨਾ ਝੂਠ ਨਹੀਂ ਬੋਲਦਾ ਯਾਰ। ਗਰੀਬ ਤੋਂ ਗਰੀਬ ਆਦਮੀ ਗੁਰੇਜ਼ ਕਰਦਾ ਕਿ ਮੈਂ ਜਨਤਕ ਤੌਰ ਤੇ ਇੱਕ ਸੱਥ ਲੱਗੀ ਸੀ ਜਗਬਾਣੀ ਦੀ, ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਈ, ਔਰ ਇਲੈਕਸ਼ਨ ਤੋਂ ਪਹਿਲਾਂ, ਹੁਣ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਮੈਨੂੰ, ਮੈਂ ਭਗਵੰਤ ਨੂੰ ਚੁਣੌਤੀ ਦਿੰਦਾ ਕਿ ਪਹਿਲਾਂ ਇਹ ਦੱਸ ਕਿ ਉਹ ਡੀਸੀ ਕਿਹੜਾ ਸੀ ਜਿਹਨੂੰ ਤੂੰ ਕਿਹਾ ਕਿ ਐਸਟੀਮੇਟ ਲਾ ਕੇ ਦਿਓ ਮੈਨੂੰ।